ਟਰੰਪ ਨੇ ਯਾਤਰਾ ਪਾਬੰਦੀਆਂ ਤੇ ਇਮੀਗ੍ਰੇਸ਼ਨ ਪਾਬੰਦੀਆਂ ਦਾ ਵਿਸਤਾਰ ਕਰਦੇ ਹੋਏ 20 ਹੋਰ ਦੇਸ਼ਾਂ ਨੂੰ ਇਸ ਲਿਸਟ ਵਿੱਚ ਸ਼ਾਮਿਲ ਕਰ ਲਿਆ ਹੈ। ਟਰੰਪ ਪ੍ਰਸ਼ਾਸਨ ਨੇ ਮੰਗਲਵਾਰ ਨੂੰ ਐਲਾਨ ਕੀਤਾ ਕਿ ਉਹ 20 ਹੋਰ ਦੇਸ਼ਾਂ ਤੇ ਪੈਲੇਸਟੀਨੀਅਨ ਅਥਾਰਟੀ ਲਈ ਟਰੈਵਲ ਰਿਸਟ੍ਰਿਕਸ਼ਨਸ ਦਾ ਵਿਸਤਾਰ ਕਰ ਰਹੇ ਹੈ। ਇਸ ਫੈਸਲੇ ਨਾਲ ਇਸ ਸਾਲ ਦੇ ਸ਼ੁਰੂ ਵਿੱਚ ਅਮਰੀਕਾ ਯਾਤਰਾ ਤੇ ਇਮੀਗ੍ਰੇਸ਼ਨ ਤੇ ਲੱਗੀਆਂ ਵਿਆਪਕ ਪਾਬੰਦੀਆਂ ਤੋਂ ਪ੍ਰਭਾਵਿਤ ਦੇਸ਼ਾਂ ਦੀ ਗਿਣਤੀ ਹੁਣ ਲਗਭਗ ਦੁੱਗਣੀ ਹੋ ਜਾਵੇਗੀ। ਟਰੰਪ ਪ੍ਰਸ਼ਾਸਨ ਨੇ ਪੰਜ ਹੋਰ ਦੇਸ਼ਾਂ ਦੇ ਨਾਲ-ਨਾਲ ਪੈਲੇਸਟੀਨੀਅਨ ਅਥਾਰਟੀ ਵੱਲੋਂ ਜਾਰੀ ਕੀਤੇ ਗਏ ਟਰੈਵਲ ਡਾਕੂਮੈਂਟਸ ਰੱਖਣ ਵਾਲੇ ਲੋਕਾਂ ਨੂੰ ਉਹਨਾਂ ਦੇਸ਼ਾਂ ਦੀ ਸੂਚੀ ਵਿੱਚ ਸ਼ਾਮਿਲ ਕਰ ਲਿਆ ਹੈ, ਜਿਨ੍ਹਾਂ ਤੇ ਅਮਰੀਕਾ ਯਾਤਰਾ ਤੇ ਪੂਰੀ ਪਾਬੰਦੀ ਲੱਗੀ ਹੋਈ ਹੈ। ਇਸ ਦੇ ਨਾਲ ਹੀ 15 ਹੋਰ ਦੇਸ਼ਾਂ ਤੇ ਨਵੀਆਂ ਪਾਬੰਦੀਆਂ ਵੀ ਲਗਾਈਆਂ ਗਈਆਂ ਨੇ। ਇਹ ਕਦਮ ਅਮਰੀਕਾ ਵਿੱਚ ਯਾਤਰਾ ਤੇ ਇਮੀਗ੍ਰੇਸ਼ਨ ਲਈ ਐਂਟਰੀ ਸਟੈਂਡਰਡਸ ਨੂੰ ਹੋਰ ਸਖਤ ਕਰਨ ਵਾਲੀ ਪ੍ਰਸ਼ਾਸਨ ਦੀ ਲਗਾਤਾਰ ਕੋਸ਼ਿਸ਼ ਦਾ ਹਿੱਸਾ ਹੈ। ਕਿਹਾ ਜਾ ਰਿਹਾ ਹੈ ਕਿ ਇਹ ਨਿਯਮ ਕਈ ਦੇਸ਼ਾਂ ਦੇ ਲੋਕਾਂ ਲਈ ਨਾ-ਇਨਸਾਫੀ ਨਾਲ ਸਫ਼ਰ ਨੂੰ ਰੋਕ ਰਹੇ ਨੇ। ਥੈਂਕਸਗਿਵਿੰਗ ਵੀਕਐਂਡ ਤੇ ਦੋ ਨੈਸ਼ਨਲ ਗਾਰਡ ਸੈਨਿਕਾਂ ਤੇ ਫਾਇਰਿੰਗ ਦੇ ਕੇਸ ਵਿੱਚ ਇੱਕ ਅਫਗਾਨ ਨਾਗਰਿਕ ਦੀ ਗ੍ਰਿਫਤਾਰੀ ਤੋਂ ਬਾਅਦ ਪ੍ਰਸ਼ਾਸਨ ਨੇ ਸੰਕੇਤ ਦਿੱਤਾ ਸੀ ਕਿ ਉਹ ਯਾਤਰਾ ਪਾਬੰਦੀਆਂ ਨੂੰ ਹੋਰ ਵਿਸਤਾਰ ਦੇ ਸਕਦੇ ਨੇ। ਜਿਨ੍ਹਾਂ ਲੋਕਾਂ ਕੋਲ ਪਹਿਲਾਂ ਹੀ ਵੈਲਿਡ ਵੀਜ਼ਾ ਹੈ, ਜੋ ਅਮਰੀਕਾ ਦੇ ਲੀਗਲ ਪਰਮਨੈਂਟ ਰੈਜ਼ੀਡੈਂਟਸ ਨੇ ਜਾਂ ਕੁਝ ਖਾਸ ਵੀਜ਼ਾ ਕੈਟਾਗਰੀਜ਼ ਜਿਵੇਂ ਡਿਪਲੋਮੈਟਸ ਜਾਂ ਐਥਲੀਟਸ ਵਿੱਚ ਆਉਂਦੇ ਨੇ ਜਾਂ ਜਿਨ੍ਹਾਂ ਦੀ ਐਂਟਰੀ ਅਮਰੀਕਾ ਦੇ ਹਿੱਤਾਂ ਲਈ ਜ਼ਰੂਰੀ ਮੰਨੀ ਜਾਂਦੀ ਹੈ, ਉਹਨਾਂ ਸਭ ਨੂੰ ਇਨ੍ਹਾਂ ਪਾਬੰਦੀਆਂ ਤੋਂ ਛੂਟ ਮਿਲੇਗੀ। ਘੋਸ਼ਣਾ ਮੁਤਾਬਕ ਇਹ ਤਬਦੀਲੀਆਂ 1 ਜਨਵਰੀ ਤੋਂ ਲਾਗੂ ਹੋ ਗਈਆਂ। ਜੂਨ ਵਿੱਚ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਐਲਾਨ ਕੀਤਾ ਸੀ ਕਿ 12 ਦੇਸ਼ਾਂ ਦੇ ਨਾਗਰਿਕਾਂ ਦੀ ਯੂਨਾਈਟਿਡ ਸਟੇਟਸ ਵਿੱਚ ਐਂਟਰੀ ਤੇ ਪਾਬੰਦੀ ਲੱਗੇਗੀ ਤੇ ਸੱਤ ਹੋਰ ਦੇਸ਼ਾਂ ਦੇ ਨਾਗਰਿਕਾਂ ਤੇ ਪਾਰਸ਼ੀਅਲ ਰਿਸਟ੍ਰਿਕਸ਼ਨਸ, ਯਾਨੀ ਕਿ ਅੰਸ਼ਕ ਪਾਬੰਦੀਆਂ ਲਾਗੂ ਹੋਣਗੀਆਂ। ਇਹ ਫੈਸਲਾ ਟਰੰਪ ਦੇ ਪਹਿਲੇ ਟਰਮ ਦੀ ਇੱਕ ਵੱਡੀ ਇਮੀਗ੍ਰੇਸ਼ਨ ਪਾਲਿਸੀ ਨੂੰ ਦੁਬਾਰਾ ਜ਼ਿੰਦਾ ਕਰਨ ਵਰਗਾ ਸੀ। ਉਸ ਸਮੇਂ ਪਾਬੰਦੀ ਵਾਲੇ ਦੇਸ਼ਾਂ ਵਿੱਚ ਅਫਗਾਨਿਸਤਾਨ, Myanmar, Chad, Republic of Congo, Equatorial Guinea, Eritrea, Haiti, Iran, Libya, Somalia, Sudan ਤੇ ਯੇਮਨ ਸ਼ਾਮਿਲ ਸਨ, ਜਦੋਂ ਕਿ ਬਰੰਡੀ, ਕੂਬਾ, ਲਿਆਓਸ, ਸੀਏਰਾ ਲਿਓਨ, ਟੋਗੋ, ਤੁਰਕਮੇਨਿਸਤਾਨ ਤੇ ਵੈਨੇਜ਼ੁਏਲਾ ਤੋਂ ਆਉਣ ਵਾਲੇ ਟੂਰਿਸਟ ਤੇ ਪਾਬੰਦੀਆਂ ਵਧਾਈਆਂ ਗਈਆਂ ਸਨ। ਮੰਗਲਵਾਰ ਨੂੰ ਰਿਪਬਲਿਕਨ ਪ੍ਰਸ਼ਾਸਨ ਨੇ ਐਲਾਨ ਕੀਤਾ ਕਿ ਉਹ ਉਹਨਾਂ ਦੇਸ਼ਾਂ ਦੀ ਲਿਸਟ ਨੂੰ ਹੋਰ ਵੱਡਾ ਕਰ ਰਹੇ ਹਨ, ਜਿਨ੍ਹਾਂ ਦੇ ਨਾਗਰਿਕਾਂ ਦੀ ਅਮਰੀਕਾ ਐਂਟਰੀ ਬੈਨਡ ਹੈ। ਇਸ ਵਿੱਚ ਹੁਣ ਬਰਕੀਨਾ ਫਾਸੋ, ਮਾਲੀ, ਨਾਈਜਰ, ਸਾਊਥ ਸੁਡਾਨ ਤੇ ਸੀਰੀਆ ਸ਼ਾਮਿਲ ਕਰ ਲਏ ਗਏ ਨੇ। ਪ੍ਰਸ਼ਾਸਨ ਨੇ ਪੈਲੇਸਟੀਨੀਅਨ ਅਥਾਰਟੀ ਵੱਲੋਂ ਜਾਰੀ ਕੀਤੇ ਗਏ ਟਰੈਵਲ ਡਾਕੂਮੈਂਟਸ ਰੱਖਣ ਵਾਲੇ ਲੋਕਾਂ ਦੀ ਅਮਰੀਕਾ ਯਾਤਰਾ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ, ਜੋ ਪੈਲੇਸਟੀਨੀਅਨ ਖਿਲਾਫ ਨਵੀਂ ਅਮਰੀਕਨ ਟਰੈਵਲ ਬੈਨ ਮੰਨੀ ਜਾ ਰਹੀ ਹੈ। ਸਾਊਥ ਸੁਡਾਨ ਪਹਿਲਾਂ ਹੀ ਵੱਡੀ ਟਰੈਵਲ ਰਿਸਟ੍ਰਿਕਸ਼ਨਸ ਦਾ ਸਾਹਮਣਾ ਕਰ ਰਿਹਾ ਸੀ।
ਪਾਰਸ਼ੀਅਲ ਪਾਬੰਦੀਆਂ ਵਾਲੇ ਦੇਸ਼ਾਂ ਦੀ ਲਿਸਟ ਵਿੱਚ 15 ਹੋਰ ਦੇਸ਼ ਸ਼ਾਮਿਲ ਕੀਤੇ ਜਾ ਰਹੇ ਨੇ। ਇਹਨਾਂ ਦੇਸ਼ਾਂ ਦੇ ਨਾਮ ਨੇ ਅੰਗੋਲਾ, ਐਂਟੀਗੁਆ ਅਤੇ Bermuda, Benin, Ivory Coast, Dominica, Gabon, Gambia, Malawi, Mauritania, Nigeria, Senegal, Tanzania, Tonga, Zambia ਤੇ ਜ਼ਿੰਬਾਬਵੇ। ਇਹ ਪਾਬੰਦੀਆਂ ਉਹਨਾਂ ਲੋਕਾਂ ਤੇ ਲਾਗੂ ਹੁੰਦੀਆਂ ਨੇ ਜੋ ਜਾਂ ਤਾਂ ਅਮਰੀਕਾ ਟੂਰਿਸਟ ਵਜੋਂ ਆਉਣਾ ਚਾਹੁੰਦੇ ਨੇ ਜਾਂ ਫਿਰ ਉੱਥੇ ਪਰਮਾਨੈਂਟਲੀ ਮਾਈਗ੍ਰੇਟ ਕਰਨਾ ਚਾਹੁੰਦੇ ਨੇ। ਟਰੰਪ ਪ੍ਰਸ਼ਾਸਨ ਨੇ ਕਿਹਾ ਕਿ ਜਿਨ੍ਹਾਂ ਦੇਸ਼ਾਂ ਤੇ ਇਹ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ, ਉਹਨਾਂ ਵਿੱਚੋਂ ਕਈ ਦੇਸ਼ਾਂ ਵਿੱਚ ਵਿਆਪਕ ਭ੍ਰਸ਼ਟਾਚਾਰ ਅਤੇ ਧੋਖਾਧੜੀ ਦੇ ਮਾਮਲੇ ਵੱਧ ਨੇ ਤੇ ਭਰੋਸੇਯੋਗ ਸਿਵਲ ਡਾਕੂਮੈਂਟ ਤੇ ਕ੍ਰਿਮੀਨਲ ਰਿਕਾਰਡ ਦੀ ਕਮੀ ਹੈ, ਜਿਸ ਕਰਕੇ ਨਾਗਰਿਕਾਂ ਦੀ ਪ੍ਰੋਪਰ ਸਕਰੀਨਿੰਗ ਮੁਸ਼ਕਿਲ ਹੋ ਜਾਂਦੀ ਹੈ। ਇਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕਈ ਦੇਸ਼ਾਂ ਵਿੱਚ ਵੀਜ਼ਾ ਓਵਰਸਟੇ ਰੇਟ ਬਹੁਤ ਜ਼ਿਆਦਾ ਹੈ। ਕਈ ਦੇਸ਼ ਆਪਣੇ ਨਾਗਰਿਕਾਂ ਨੂੰ ਵਾਪਸ ਲੈਣ ਤੋਂ ਇਨਕਾਰ ਕਰਦੇ ਨੇ ਜਿਨ੍ਹਾਂ ਨੂੰ ਅਮਰੀਕਾ ਡਿਪੋਰਟ ਕਰਨਾ ਚਾਹੁੰਦਾ ਹੈ, ਜਾਂ ਫਿਰ ਉੱਥੇ ਸਰਕਾਰੀ ਨਿਯੰਤਰਣ ਦੀ ਕਮੀ ਹੈ, ਜਿਸ ਨਾਲ ਵੈਰੀਫਿਕੇਸ਼ਨ ਮੁਸ਼ਕਿਲ ਹੋ ਜਾਂਦੀ ਹੈ। ਪ੍ਰਸ਼ਾਸਨ ਨੇ ਇਸ ਫੈਸਲੇ ਲਈ ਇਮੀਗ੍ਰੇਸ਼ਨ ਐਨਫੋਰਸਮੈਂਟ, ਫੋਰਨ ਪਾਲਿਸੀ ਤੇ ਨੈਸ਼ਨਲ ਸਿਕਿਉਰਿਟੀ ਚਿੰਤਾਵਾਂ ਦਾ ਵੀ ਹਵਾਲਾ ਦਿੱਤਾ ਹੈ। ਵਾਈਟ ਹਾਊਸ ਦੇ ਨਜ਼ਦੀਕ ਦੋ ਨੈਸ਼ਨਲ ਗਾਰਡ ਫੌਜੀਆਂ ਤੇ ਫਾਇਰਿੰਗ ਦੇ ਦੋਸ਼ੀ ਅਫਗਾਨ ਵਿਅਕਤੀ ਨੇ ਕਤਲ ਤੇ ਹਮਲੇ ਦੇ ਦੋਸ਼ਾਂ ਤੋਂ ਇਨਕਾਰ ਕੀਤਾ ਹੈ। ਇਸ ਘਟਨਾ ਤੋਂ ਬਾਅਦ ਪ੍ਰਸ਼ਾਸਨ ਨੇ ਇਮੀਗ੍ਰੇਸ਼ਨ ਪਾਬੰਦੀਆਂ ਦੀ ਇੱਕ ਹੋਰ ਵੱਡੀ ਲਹਿਰ ਦਾ ਐਲਾਨ ਕੀਤਾ, ਜਿਨ੍ਹਾਂ ਵਿੱਚ ਪਹਿਲਾਂ ਤੋਂ ਹੀ ਅਮਰੀਕਾ ਵਿੱਚ ਮੌਜੂਦ 19 ਦੇਸ਼ਾਂ ਦੇ ਲੋਕਾਂ ਤੇ ਹੋਰ ਪਾਬੰਦੀਆਂ ਸ਼ਾਮਿਲ ਨੇ। ਟਰੈਵਲ ਬੈਨ ਦੇ ਵਿਸਤਾਰ ਨੂੰ ਆਲੋਚਕਾਂ ਵੱਲੋਂ ਸਖਤ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਲੋਚਕ ਕਹਿ ਰਹੇ ਨੇ ਕਿ ਪ੍ਰਸ਼ਾਸਨ ਨੈਸ਼ਨਲ ਸਿਕਿਉਰਿਟੀ ਨੂੰ ਬਹਾਨਾ ਬਣਾ ਕੇ ਪੂਰੇ-ਪੂਰੇ ਦੇਸ਼ਾਂ ਦੇ ਲੋਕਾਂ ਨੂੰ ਕਲੈਕਟਿਵਲੀ ਬਾਹਰ ਰੱਖ ਰਿਹਾ ਹੈ। ਇੰਟਰਨੈਸ਼ਨਲ ਰਿਫਿਊਜੀ ਅਸਿਸਟੈਂਸ ਪ੍ਰੋਜੈਕਟ ਵਿੱਚ ਯੂਐਸ ਲੀਗਲ ਪ੍ਰੋਗਰਾਮਸ ਦੀ ਵਾਈਸ ਪ੍ਰੈਜ਼ੀਡੈਂਟ ਲੌਰੀ ਬਾਲ ਕੂਪਰ ਨੇ ਕਿਹਾ, ਇਹ ਵਧਾਈ ਗਈ ਪਾਬੰਦੀ ਨੈਸ਼ਨਲ ਸਿਕਿਉਰਿਟੀ ਬਾਰੇ ਨਹੀਂ ਹੈ, ਬਲਕਿ ਸਿਰਫ ਇਸ ਕਾਰਨ ਲੋਕਾਂ ਨੂੰ ਡੀਮਨਾਈਜ਼ ਕਰਨ ਦੀ ਇੱਕ ਹੋਰ ਸ਼ਰਮਨਾਕ ਕੋਸ਼ਿਸ਼ ਹੈ ਕਿ ਉਹ ਕਿੱਥੋਂ ਦੇ ਨੇ। ਅਫਗਾਨਿਸਤਾਨ ਵਿੱਚ ਅਮਰੀਕਾ ਦੇ 2 ਦਸ਼ਕ ਲੰਮੇ ਯੁੱਧ ਵਿੱਚ ਮਦਦ ਕਰਨ ਵਾਲੇ ਅਫਗਾਨਾਂ ਦੇ ਵਕੀਲਾਂ ਨੇ ਵੀ ਚਿੰਤਾ ਜ਼ਾਹਿਰ ਕੀਤੀ ਹੈ। ਉਹ ਕਹਿ ਰਹੇ ਨੇ ਕਿ ਅਪਡੇਟਡ ਟਰੈਵਲ ਬੈਨ ਵਿੱਚ ਹੁਣ ਉਹਨਾਂ ਅਫਗਾਨਾਂ ਲਈ ਕੋਈ ਐਕਸੈਪਸ਼ਨ ਨਹੀਂ ਬਚੀਆਂ ਜੋ ਸਪੈਸ਼ਲ ਇਮੀਗ੍ਰੈਂਟ ਵੀਜ਼ਾ ਲਈ ਐਲੀਜੀਬਲ ਸਨ। ਇਹ ਵੀਜ਼ਾ ਕੈਟਾਗਰੀ ਖਾਸ ਤੌਰ ਤੇ ਉਹਨਾਂ ਅਫਗਾਨਾਂ ਲਈ ਬਣਾਈ ਗਈ ਸੀ ਜਿਨ੍ਹਾਂ ਨੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਅਮਰੀਕਾ ਦੇ ਯੁੱਧ ਯਤਨ ਦੀ ਮਦਦ ਕੀਤੀ। ਇਹ ਵੀਜ਼ਾ ਕੈਟਾਗਰੀ ਖਾਸ ਤੌਰ ਤੇ ਉਹਨਾਂ ਅਫਗਾਨਾਂ ਲਈ ਬਣਾਈ ਗਈ ਸੀ ਜਿਨ੍ਹਾਂ ਨੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਅਮਰੀਕਾ ਦੇ ਯੁੱਧ ਯਤਨਾਂ ਦੀ ਮਦਦ ਕੀਤੀ। ਸਪੈਸ਼ਲ ਇਮੀਗ੍ਰੈਂਟ ਵੀਜ਼ਾ ਪ੍ਰੋਗਰਾਮ ਲਈ ਲੰਬੇ ਸਮੇਂ ਤੋਂ ਐਡਵੋਕੇਸੀ ਕਰਨ ਵਾਲੀ ਏਜੰਸੀ ਨੋ ਵਨ ਲੈਫਟ ਬਿਹਾਈਂਡ ਨੇ ਕਿਹਾ ਕਿ ਉਹ ਇਸ ਬਦਲਾਵ ਬਾਰੇ ਗਹਿਰੀ ਚਿੰਤਾ ਵਿੱਚ ਹੈ।
ਏਜੰਸੀ ਨੇ ਕਿਹਾ ਕਿ ਨੈਸ਼ਨਲ ਸਿਕਿਉਰਿਟੀ ਜ਼ਰੂਰੀ ਹੈ, ਪਰ ਉਹ ਅਫਗਾਨ ਜਿਨ੍ਹਾਂ ਨੇ ਅਮਰੀਕਾ ਦੀ ਸੇਵਾ ਕੀਤੀ ਤੇ ਜਿਨ੍ਹਾਂ ਦੀ ਸਖਤ ਜਾਂਚ ਹੋ ਚੁੱਕੀ ਹੈ, ਉਹਨਾਂ ਨੂੰ ਐਂਟਰੀ ਦੇਣਾ ਵੀ ਦੇਸ਼ ਦੀ ਸਿਕਿਉਰਿਟੀ ਨੂੰ ਮਜ਼ਬੂਤ ਕਰਦਾ ਹੈ। ਏਜੰਸੀ ਨੇ ਕਿਹਾ, ਜਿੱਥੇ ਇਹ ਪਾਲਿਸੀ ਇਨਕਨਸਿਸਟੈਂਟ ਸਕਰੀਨਿੰਗ ਦੀ ਸਮੀਖਿਆ ਲਈ ਲਾਈ ਗਈ ਹੈ, ਉੱਥੇ ਇਹ ਅਣਜਾਣੇ ਵਿੱਚ ਉਹਨਾਂ ਲੋਕਾਂ ਨੂੰ ਨੁਕਸਾਨ ਪਹੁੰਚਾ ਰਹੀ ਹੈ ਜੋ ਅਮਰੀਕੀ ਇਤਿਹਾਸ ਵਿੱਚ ਸਭ ਤੋਂ ਜ਼ਿਆਦਾ ਸ਼ਾਮਿਲ ਰਹੇ ਨੇ, ਯੁੱਧ ਸਮੇਂ ਦੇ ਸਹਿਯੋਗੀ ਜੋ ਅੱਜ ਟੈਰਰਿਸਟਸ ਵੱਲੋਂ ਨਿਸ਼ਾਨਾ ਬਣਾਏ ਜਾ ਰਹੇ ਨੇ। ਨਵੇਂ ਸ਼ਾਮਲ ਕੀਤੇ ਗਏ ਦੇਸ਼ਾਂ ਨੇ ਮੰਗਲਵਾਰ ਦੇਰ ਰਾਤ ਕਿਹਾ ਕਿ ਉਹ ਇਸ ਘੋਸ਼ਣਾ ਦਾ ਮੁਲਾਂਕਣ ਕਰਦੇ ਰਹੇ। ਕੈਰੇਬੀਅਨ ਵਿੱਚ ਸਥਿਤ ਡੋਮਿਨਿਕਾ ਨੇ ਕਿਹਾ ਕਿ ਉਹ ਇਸ ਮੁੱਦੇ ਨੂੰ ਪੂਰੀ ਗੰਭੀਰਤਾ ਤੇ ਜ਼ਰੂਰਤ ਨਾਲ ਲੈ ਰਹੇ ਨੇ ਤੇ ਅਮਰੀਕਾ ਦੇ ਅਧਿਕਾਰੀਆਂ ਨਾਲ ਸੰਪਰਕ ਕਰ ਰਹੇ ਨੇ। ਐਂਟੀਗੁਆ ਅਤੇ ਬਾਰਬੂਦਾ ਦੇ ਯੂਐਸ ਐਂਬੈਸਡਰ ਰੋਨਲਡ ਸੈਂਡਰਸ ਨੇ ਕਿਹਾ ਕਿ ਇਹ ਮਾਮਲਾ ਕਾਫੀ ਗੰਭੀਰ ਹੈ ਤੇ ਉਹ ਹੋਰ ਜਾਣਕਾਰੀ ਲਈ ਅਮਰੀਕਨ ਅਧਿਕਾਰੀਆਂ ਨਾਲ ਗੱਲਬਾਤ ਕਰਨਗੇ। ਟਰੰਪ ਪ੍ਰਸ਼ਾਸਨ ਨੇ ਲਾਓਸ ਤੇ ਸੀਏਰਾ ਲਿਓਨ ਤੇ ਪਾਬੰਦੀਆਂ ਨੂੰ ਹੋਰ ਸਖਤ ਕਰ ਦਿੱਤਾ ਹੈ, ਜੋ ਪਹਿਲਾਂ ਪਾਰਸ਼ੀਅਲ ਬੈਨ ਵਿੱਚ ਸਨ। ਤੁਰਕਮੇਨਿਸਤਾਨ ਲਈ ਕਿਹਾ ਗਿਆ ਹੈ ਕਿ ਉੱਥੇ ਇੰਨਾ ਸੁਧਾਰ ਹੋ ਚੁੱਕਾ ਹੈ ਕਿ ਕੁਝ ਪਾਬੰਦੀਆਂ ਢਿੱਲੀ ਕਰਨ ਦੀ ਗੁੰਜਾਇਸ਼ ਹੋਵੇਗੀ। ਪ੍ਰਸ਼ਾਸਨ ਨੇ ਕਿਹਾ ਕਿ ਜੂਨ ਵਿੱਚ ਐਲਾਨ ਕੀਤੀਆਂ ਗਈਆਂ ਬਾਕੀ ਸਾਰੀਆਂ ਟਰੈਵਲ ਰਿਸਟ੍ਰਿਕਸ਼ਨਸ ਹੁਣ ਵੀ ਲਾਗੂ ਨੇ। ਪੈਲੇਸਟੀਨੀਅਨ ਤੇ ਨਵੇਂ ਰਿਸਟ੍ਰਿਕਸ਼ਨਸ ਉਹਨਾਂ ਪਾਬੰਦੀਆਂ ਤੋਂ ਕੁਝ ਮਹੀਨੇ ਬਾਅਦ ਆਈਆਂ ਨੇ, ਜਿਨ੍ਹਾਂ ਨਾਲ ਪੈਲੇਸਟੀਨੀਅਨ ਅਥਾਰਟੀ ਪਾਸਪੋਰਟ ਰੱਖਣ ਵਾਲੇ ਕਿਸੇ ਵੀ ਵਿਅਕਤੀ ਲਈ ਬਿਜ਼ਨਸ, ਆਫਿਸ ਡਿਊਟੀ, ਟੂਰਿਜ਼ਮ ਜਾਂ ਪੜ੍ਹਾਈ ਖਾਤਰ ਅਮਰੀਕਾ ਆਉਣਾ ਲਗਭਗ ਅਸੰਭਵ ਹੋ ਗਿਆ ਸੀ। ਮੰਗਲਵਾਰ ਦਾ ਐਲਾਨ ਇਸ ਤੋਂ ਵੀ ਅੱਗੇ ਵੱਧਦਾ ਹੈ, ਜੋ ਪੈਲੇਸਟੀਨੀਅਨ ਪਾਸਪੋਰਟ ਹੋਲਡਰਸ ਦੀ ਅਮਰੀਕਾ ਇਮੀਗ੍ਰੇਸ਼ਨ ਨੂੰ ਪੂਰੀ ਤਰ੍ਹਾਂ ਰੋਕ ਦਿੰਦਾ ਹੈ। ਆਪਣੇ ਫੈਸਲੇ ਨੂੰ ਜਸਟੀਫਾਈ ਕਰਦੇ ਹੋਏ ਪ੍ਰਸ਼ਾਸਨ ਨੇ ਕਿਹਾ ਹੈ ਕਿ ਅਮਰੀਕਾ ਵੱਲੋਂ ਡੈਜ਼ਿਗਨੇਟਿਡ ਟੈਰਰਿਸਟ ਗਰੁੱਪਸ ਵੈਸਟ ਬੈਂਕ ਤੇ ਗਾਜ਼ਾ ਸਟ੍ਰਿਪ ਵਿੱਚ ਐਕਟਿਵ ਨੇ ਤੇ ਅਮਰੀਕਨ ਨਾਗਰਿਕਾਂ ਦੀ ਹੱਤਿਆ ਕਰ ਚੁੱਕੇ ਨੇ। ਇਸ ਨਾਲ ਹੀ ਕਿਹਾ ਗਿਆ ਕਿ ਹਾਲ ਹੀ ਵਿੱਚ ਹੋਏ ਯੁੱਧ ਨੇ ਵੈਰੀਫਿਕੇਸ਼ਨ ਤੇ ਸਕਰੀਨਿੰਗ ਸਿਸਟਮਸ ਨੂੰ ਕਮਜ਼ੋਰ ਕਰ ਦਿੱਤਾ ਹੈ। ਫਿਲਹਾਲ ਅਮਰੀਕਨ ਇਮੀਗ੍ਰੇਸ਼ਨ ਤੇ ਇੰਨਾ ਹੀ, ਪਰ ਹੋਰ ਖਬਰਾਂ ਨਾਲ ਹਾਜ਼ਰ ਹੋਵਾਂਗੇ। ਉਦੋਂ ਤੱਕ ਦੇਖਦੇ ਰਹੋ ਜੀ Globalpunjabtv.